ਕੰਟਕ ਮਾਰਿਆ। ਧੁਰ ਕਰਮ ਪਾਇਆ ਕੁਦਰਤ, ਨਾਮ ਹਰਿ ਕਾ ਲਾਗੇ, ਕਹੈ ਨਾਨਕ।
ਇਹ ਇੱਥੇ ਦਾ ਇਤਿਹਾਸ ਹੈ, ਜਿਨ੍ਹਾਂ ਦੇ ਬੱਚੇ ਮਤਲਬ ਸਰੀਰ ਨਹੀਂ ਬਣਦਾ, ਸੁੱਕੇ ਸੁੱਕੀ ਜਾਂਦੇ ਨੇ ਹਨਾ, ਅੰਦਰ ਅੰਦਰ ਆਪਾਂ ਕਹਿੰਦੇ ਹਾਂ, ਬੱਚਾ ਸੁੱਕੀ ਜਾਂਦਾ, ਕੁਛ ਲੱਗਦਾ ਨਹੀਂ ਖਾਇਆ ਪੀਆ। ਇੱਥੇ ਬਾਹਰ ਹੈ ਦੇਖੋ ਬਾਬਾ ਜੀ ਦਾ, ਕਿ ਜੋ ਵੀ ਇਤਿਹਾਸ ਹੋਊਗਾ ਆਪਾਂ ਅੱਗੇ ਪੜ੍ਹਦੇ ਹਾਂ। ਦੇਖੋ ਕੀ ਇਤਿਹਾਸ ਹੈ, ਦੱਸੋਗੇ?
ਹਾਂਜੀ।
ਇਤਿਹਾਸ ਇੱਥੇ ਦਾ?
ਇਤਿਹਾਸ ਆਇਆ ਜੀ।
ਹਾਂਜੀ।
ਬਾਬਾ ਨਾ ਸਰੋਵਰ ਆ ਜਿਹੜਾ ਬਾਬਾ ਇੱਥੇ ਰਹਿੰਦੇ ਸੀ, ਜਿਨ੍ਹਾਂ ਦਾ ਸਰੋਵਰ ਆ, ਜਿਨ੍ਹਾਂ ਦਾ ਨਾਮ ਆ।
ਹਾਂਜੀ।
ਪਿੰਡ ਤਾਂ ਹੈਗਾ ਇਹਨਾਂ ਦਾ ਕੂਨਾ, ਕੂਨਾ ਸਾਹਿਬ ਇੱਧਰ ਭਾੜਾ ਘੂਲਾ ਚ।
ਕੂਨਾ ਸਾਹਿਬ, ਅੱਛਾ ਜੀ।
ਤੇ ਉੱਥੋਂ ਇੱਥੇ ਆ ਗਏ।
ਅੱਛਾ ਜੀ।
ਇੱਥੇ ਆ ਜਿਹੜਾ ਆਹ ਢਾਹ ਇਹ ਨਹੀਂ ਸੀਗਾ ਸਰੋਵਰ, ਢਾਬ ਹੀ ਸੀ ਇਕੱਲੀ ਬਸ ਦੂਰ ਤਾਈਂ ਇਹ।
ਮਤਲਬ ਢਾਬ ਮਤਲਬ?
ਢਾਬ।
ਢਾਬ ਦਾ
ਕੈਂਬਾਂ ਵਾਲੀ ਢਾਬ, ਕੈਂਪ ਸੀ ਇੱਥੇ ਬਹੁਤ।
ਢਾਬ ਕੀ ਹੁੰਦਾ ਜੀ?
ਢਾਬ ਜਿਵੇਂ ਆ ਇਹ ਖੁੱਲ੍ਹਾ ਹੀ ਪਿਆ ਸੀ ਸਾਰਾ।
ਅੱਛਾ, ਮਤਲਬ ਖੁੱਲਾ ਮੈਦਾਨ ਸੀਗਾ ਪੂਰਾ।
ਖੁੱਲ੍ਹਾ ਮੈਦਾਨ ਸੀਗਾ।
ਅੱਛਾ ਜੀ।
ਤੇ ਡੂੰਘਾ ਸੀਗਾ, ਭਰਿਆ ਹੋਇਆ ਪਾਣੀ ਨਾਲ ਸੀਗਾ।
ਅੱਛਾ ਜੀ।
ਤੇ ਇੱਥੇ ਸੀਗੇ ਵੱਡੇ ਵੱਡੇ ਕੈਂਪ।
ਓਕੇ ਜੀ।
ਤੇ ਉਹਦੇ ਕੈਂਪ ਬਹੁਤ ਸੀਗੇ ਜ਼ਿਆਦੇ।
ਉਹ ਕੀ ਹੁੰਦੇ ਨੇ?
ਐਦਾ ਜਿਵੇਂ ਆਹ ਦਰਖਤ ਆ, ਉੱਥੇ ਦੋ ਬੂਟੇ ਲੱਗੇ ਹੋਏ ਆ ਅੰਦਰਲੇ ਪਾਸੇ, ਉਹ ਦੇਖ ਲਿਓ।
ਅੱਛਾ ਜੀ।
ਛੋਟੇ ਛੋਟੇ ਬੂਟੇ ਆ ਹਜੇ ਉਹ।
ਅੱਛਾ ਜੀ, ਕੈਮ ਦੇ ਹੁੰਦੇ ਆ?
ਹਾਂ, ਕੈਂਪ।
ਕੈਮ, ਅੱਛਾ ਜੀ।
ਉਹ ਸੀਗੇ ਬਹੁਤ ਭਾਰੇ ਉਹ ਤਾਂ।
ਅੱਛਾ ਜੀ।
ਤੇ ਉਹ ਕੈਂਪ ਕਿਸੇ ਤੋਂ ਗਿਣੇ ਨਹੀਂ ਜਾਂਦੇ।
ਮਤਲਬ ਸੌਰੀ, ਮੈਂ ਸਮਝੀ ਨਹੀਂ ਹੈਗੀ, ਮਤਲਬ ਭਾਰੇ ਸੀ, ਗਿਣੇ ਨਹੀਂ ਜਾਂਦੇ ਸੀ ਇਹਦਾ?
ਗਿਣੇ ਨਹੀਂ ਜਾਂਦੇ ਉਹ।
ਮਤਲਬ ਕਹਿਣ ਦਾ ਭਾਵ ਕੀ?
ਵੀ ਆਪਾਂ ਜਿਵੇਂ ਕਹਿ ਦਈਏ ਵੀ ਜਾਂ 10 ਹੋ ਗਏ ਜਾਂ 20 ਹੋ ਗਏ ਜਾਂ 50 ਹੋ ਗਏ।
ਅੱਛਾ ਜੀ, ਮਤਲਬ ਠੀਕ ਹੈ, ਮਤਲਬ ਕਦੇ ਘੱਟ ਜਾਂਦੇ, ਕਦੇ ਵੱਧ ਓਕੇ ਜੀ।
ਐ ਗਿਣੇ ਨਹੀਂ ਸੀ ਜਾਂਦੇ। ਜਾਂਦੇ ਸੀਗੇ। ਹਾਂ, ਤੇ ਇੱਥੇ ਕੈਰੋ ਪਾਂਡ ਬੀਬੀ ਆਏ ਸੀਗੇ।
ਕੈਰਮੋ ਪਾਂਡਵ।
ਭੀਮ ਸਾਹਿਬ ਉਹ ਵੀ ਆਏ ਸੀ।
ਅੱਛਾ ਜੀ, ਅੱਛਾ ਜੀ।
ਤੇ ਇਹ ਬਾਬੇ ਜੀ ਦਾ ਬਚਨ ਇਹ ਸੀ ਵੀ ਸੁੱਕੇ ਬੱਚੇ ਆਉਣਗੇ।
ਅੱਛਾ ਜੀ।
ਇੱਥੋਂ ਹਰੇ ਹੋ ਕੇ ਜਾਣਗੇ, ਜਿਹੜਾ ਨਹਾ ਕੇ ਜਾਊਗਾ।
ਇਸ਼ਨਾਨ ਕਰਕੇ ਜਾਣਾ, ਹਾਂਜੀ, ਠੀਕ ਹੈ ਜੀ।
ਤੇ ਬਾਕੀ ਇੱਕ ਹੋਰ ਵੀ ਗੱਲ ਸੀਗੀ ਵੀ ਜਿਹੜੀ ਚੜੀ ਆਊ ਤੇ ਲੱਥੀ ਜਾਊ, ਚਾਹੇ ਸਾਡੇ ਪਿੰਡ ਤੇ ਕੋਈ ਵੀ ਆ ਜਾਏ।
ਅੱਛਾ ਜੀ, ਕੋਈ ਵੀ ਦੁਸ਼ਮਣ ਚੜ੍ਹ ਕੇ ਆਵੇ ਤੇ ਨੀਵਾਂ ਹੋ ਕੇ ਜਾਏਗਾ।
ਦੁਸ਼ਮਣ ਚੜ੍ਹ ਗਿਆ ਨਵਾ ਕੇ ਜਾਊਗਾ। ਤੇ ਸਾਡੇ ਪਿੰਡ ਦਾ ਨੁਕਸਾਨ ਨਹੀਂ ਕਰਕੇ ਜਾਊਗਾ।
ਠੀਕ ਹੈ ਜੀ। ਓਕੇ ਜੀ, ਓਕੇ। ਤੇ ਤੁਸੀਂ ਕਿਹੜਾ ਕਹਿਣਾ ਸੀ, ਬਾਬਾ ਜੀ ਦਾ ਨਾਮ ਕੀ ਸੀਗਾ, ਕਿਹੜੇ ਪਿੰਡ ਦੀ, ਕਿੱਥੋਂ ਆਏ ਸੀ?
ਊਨਾ ਸਾਹਿਬ ਤੋਂ।
ਕੂਨਾ ਸਾਹਿਬ ਤੋਂ ਜੀ। ਮਤਲਬ ਕੋਈ ਮਹਾਂਪੁਰਸ਼ ਕਿੱਦਾਂ, ਕੌਣ ਸੀ ਉਹ?
ਇਹ ਸਾਧੂ ਪੁਰਸ਼ ਸੀ।
ਸਾਧੂ ਮਹਾਂਪੁਰਸ਼ ਸੀਗੇ, ਹਾਂਜੀ, ਠੀਕ ਹੈ ਜੀ। ਉਹਨਾਂ ਦੇ ਬਚਨ ਹੋਏ ਪਏ ਨੇ?
ਉਹਨਾਂ ਦੇ ਬਚਨ ਆ ਦੋ ਪੱਕੇ।
ਠੀਕ ਹੈ, ਦੋ ਪੱਕੇ ਨੇ ਜੀ।
ਹਾਂ, ਜੇ ਇੱਕ ਜਿਹੜਾ ਸੁੱਕਾ ਬੱਚਾ ਆਊਗਾ, ਹਰਾ ਹੋ ਕੇ ਜਾਊਗਾ।
ਓਕੇ ਜੀ, ਚਲੋ ਕਿਰਪਾ ਜੀ। ਤੁਸੀਂ ਸੇਵਾ ਕਰ ਰਹੇ ਹੋ ਇੱਥੇ?
ਹਾਂਜੀ, ਹਾਂਜੀ।
ਇੱਥੇ ਪਿੰਡ ਦੇ ਹੀ ਹੋ?
ਹਾਂਜੀ, ਆਹੀ।
ਠੀਕ ਹੈ ਜੀ। ਤੇ ਅੱਜ ਆਪਣੇ ਪ੍ਰਕਾਸ਼ ਕਿੰਨੇ ਹੋਣੇ?
ਇੰਨਾ ਨਹੀਂ ਜੀ ਮੈਨੂੰ ਪਤਾ।
ਅੱਛਾ, ਮਤਲਬ ਆ ਗਏ ਸਰੂਪ? ਮਤਲਬ ਮੈਂ ਸੁਣਿਆ ਸੀ, ਮੈਂ ਵੀ ਵੀਡੀਓ ਤਾਂ ਬਣਾਉਣ ਆਈ ਸੀ ਨਾ, ਕਹਿੰਦੇ ਵੀ ਬੜੀ ਮਤਲਬ ਤੁਰ ਕੇ ਲੈ ਕੇ ਜਾਂਦੇ ਨੇ, ਬੜੀ ਮਤਲਬ ਦ੍ਰਿਸ਼ ਹੀ ਅਲੱਗ ਹੁੰਦਾ ਉਹ, ਹੈ ਨਾ? ਪਰ ਹੁਣ ਤਾਂ ਗੱਡੀ 'ਚ ਲੈ ਕੇ ਆ ਰਹੇ ਨੇ।
ਨਹੀਂ, ਉਹ ਗੱਡੀ 'ਚ ਵੀ ਲੈ ਆਉਂਦੇ ਆ।
ਹਾਂਜੀ।
ਤੇ ਵੈਸੇ ਤਾਂ ਊਂ ਲੈ ਕੇ ਆਉਂਦੇ ਆ। ਮਹਾਰਾਜ ਨੂੰ ਬੜੇ ਮਾਣ ਤਾਣ ਨਾਲ।
ਅੱਛਾ ਜੀ।
ਊਂ ਲੈ ਕੇ ਆਉਂਦੇ ਆ।
ਹਾਲੇ ਤੱਕ ਆਏ ਤਾਂ ਨਹੀਂ ਫਿਰ?
ਗਏ ਹੋਏ ਆਉਣਗੇ।
ਅੱਛਾ ਜੀ, ਗਏ ਹੋਏ ਆਉਣਗੇ?
ਹਾਂ।
ਮਤਲਬ ਗੱਡੀ 'ਚ ਲੈ ਕੇ ਆਉਣਗੇ, ਤੁਰ ਕੇ?
ਨਹੀਂ, ਤੁਰ ਕੇ ਆਉਣਗੇ।
ਤੁਰ ਕੇ ਆਉਣਗੇ ਪੱਕਾ ਜੀ?
ਹਾਂਜੀ।
ਚਲੋ ਫਿਰ ਤਾਂ ਸਾਨੂੰ ਮਿਲੂਗਾ।
ਬਾਕੀ ਆਪ ਪੁੱਛ ਵੀ ਲਿਓ।
ਨਹੀਂ, ਠੀਕ ਹੈ, ਠੀਕ ਹੈ ਜੀ, ਹਾਂਜੀ। ਚਲੋ ਠੀਕ ਹੈ, ਧੰਨਵਾਦ।
ਮੈਂ ਤਾਂ ਹੁਣੇ ਆਇਆ ਹਜੇ।
ਠੀਕ ਹੈ ਜੀ, ਧੰਨਵਾਦ ਅੰਕਲ ਜੀ। ਹਾਂਜੀ ਹਾਂਜੀ। waheguru ਸੰਗਤ ਜੀ, ਆ ਦੇਖੋ ਇੱਦਾਂ ਬੜੇ ਹੀ ਸਤਿਕਾਰ ਦੇ ਨਾਲ ਮਹਾਰਾਜ ਦੇ ਸਰੂਪ ਇਸ ਗੁਰਦੁਆਰਾ ਸਾਹਿਬ ਦੇ ਵਿੱਚ ਲਿਆਂਦੇ ਜਾਂਦੇ ਨੇ। ਬੜੀ ਪਿਆਰੀ ਸਾਧ ਸੰਗਤ ਹੈ, ਬੜੀ ਕਰਮਾਂ ਭਾਗਾਂ ਵਾਲੀ ਹੈ ਜੋ ਕਿ ਇਸ ਮਹਾਰਾਜ ਸਰੂਪਾਂ ਨੂੰ ਲੈ ਕੇ ਆ ਰਹੀ ਹੈ। ਧੰਨ ਧੰਨ ਸੰਗਤ ਔਰ ਫੁੱਲਾਂ ਦੀ ਵਰਖਾ ਦੇ ਨਾਲ ਬੜੇ ਹੀ waheguru ਦਾ ਜਾਪ ਕਰਦੇ ਹੋਏ ਇੱਦਾਂ ਇਸ ਗੁਰਦੁਆਰੇ ਵਿੱਚ ਮਹਾਰਾਜ ਸਰੂਪ ਲਿਆਂਦੇ ਗਏ ਨੇ।
ਮੇਰੀ ਵੀਡੀਓ ਬਣਾਈ, ਮੇਰੀ ਵੀਡੀਓ ਮੇਰੀ।
ਬਾਬਾ ਜੀ ਉਹਨਾਂ ਨੂੰ ਸਾਫ਼ ਕਰਕੇ ਫਿਰ ਅੰਦਰ ਜਾਂਦੇ।
ਹਾਂਜੀ, ਦੇਖੋ ਇਹ ਵਾਲੇ ਉਹ ਦਰਖਤ ਹੈ ਜਿਹੜੇ ਉਹ ਅੰਕਲ ਜੀ ਮਤਲਬ ਬਾਬੇ ਦੱਸ ਰਹੇ ਸੀਗੇ ਵੀ ਜਿਹੜੇ ਇਹ ਵਾਲੇ ਦਰਖਤ ਆ ਨਾ ਜਿਹੜੇ ਇੱਕ ਇਹ ਸੀਗੇ, ਇੱਕ ਇੱਧਰ ਹੈ ਇਹ ਵਾਲਾ ਦਰਖਤ। ਮਤਲਬ ਇਹ ਉਦੋਂ ਇੱਥੇ ਬਹੁਤ ਜ਼ਿਆਦਾ ਸੀਗੇ, ਮਤਲਬ ਜਿੰਨੇ ਲੋਕੀ ਗਿਣਦੇ ਸੀਗੇ ਘੱਟ ਜਾਂਦੇ ਸੀ, ਵੱਧ ਜਾਂਦੇ ਸੀ, ਘੱਟ ਜਾਂਦੇ ਸੀ, ਪਰ ਲੇਕਿਨ ਕੋਈ ਗਿਣ ਨਹੀਂ ਪਾਇਆ ਅੱਜ ਤੱਕ। ਤੇ ਇਸ ਕਰਕੇ ਇਹ ਉਹ ਦਰਖਤ ਸੀਗੇ ਆ ਦੋ ਕੂੰਬ ਦੇ ਕਹਿੰਦੇ ਆ, ਕੂੰਬ ਦਰਖਤ। ਦਰਸ਼ਨ ਕਰੋ ਜੀ। ਅੱਛਾ, ਬਹੁਤ ਵਾਓ, ਫਿਸ਼ਿਜ਼ ਦੇਖੋ ਕਿੰਨੀਆਂ ਸੋਹਣੀਆਂ ਨੇ, ਕੁਦਰਤ ਦੇ ਰੰਗ ਦੇਖੋ। ਔਰ ਸਰੋਵਰ ਦੇਖੋ ਕਿੰਨਾ ਸ਼ਾਨਦਾਰ ਹੈ ਨਾ। ਬਾਬਾ ਕਿਰਪਾ, ਮਹਾਰਾਜ ਦੀ ਕਿਰਪਾ ਦੇਖੋ। waheguru waheguru. ਦੇਖੋ ਕਿੰਨੀ ਸ਼ਾਨਦਾਰ ਮਛਲੀਆਂ। ਇੰਨਾ ਕਲੀਅਰ ਦੇਖਿਆ ਤੁਸੀਂ ਕਿਤੇ? ਮੈਂ ਤਾਂ ਨਹੀਂ ਦੇਖਿਆ। ਬਹੁਤ ਸ਼ਾਨਦਾਰ। ਜਿਨ੍ਹਾਂ ਦੇ ਬੱਚੇ ਦੀ ਸਿਹਤ ਨਹੀਂ ਬਣਦੀ, ਬਿਮਾਰ ਰਹਿੰਦੇ, ਇੱਥੇ ਜ਼ਰੂਰ ਇਸ਼ਨਾਨ ਕਰਾਓ ਆ ਕੇ, ਪੂਰੀ ਕਿਰਪਾ ਹੁੰਦੀ ਹੈ ਮਹਾਰਾਜ ਦੀ। ਬਾਬਾ ਜੀ ਇੱਧਰ ਕਿੱਥੇ ਚਿੱਕੜ 'ਚ ਵੜ ਰਹੀ ਆ ਤੂੰ? ਪਹਿਲਾਂ ਮੂਹਰੇ ਦੇਖ, ਗੱਡੀ ਤੁਰਦੀ ਆ। ਦੇਖੋ ਸਾਨੂੰ ਇਹ ਗੁਰਦੁਆਰੇ ਲੈ ਕੇ ਗਈ, ਸਾਨੂੰ ਪਤਾ ਨਹੀਂ ਸੀਗਾ ਵੀ ਕਿੱਥੇ ਆ ਗੁਰਦੁਆਰੇ। ਸਾਨੂੰ ਇਹ ਲੈ ਕੇ ਗਈ ਆ, ਸਾਰੇ ਪਿੰਡ ਦੇ ਉੱਪਰ ਦੀ ਘੁਮਾ ਕੇ ਲੈ ਕੇ ਗਈ ਆ ਤੋਰ ਕੇ, ਹੈ ਨਾ ਨਿਮਰਤ? ਰਾਈਟ। ਦੇਖੋ ਉਹ ਦੇਖੋ ਕਿੰਨਾ ਗੋਬਰ ਪਿਆ ਹੈ ਨਾ। ਗੋਬਰ ਨਹੀਂ ਹੈਗਾ ਭਾਈ, ਇਹ ਜਾਂਦਾ ਖੇਤਾਂ 'ਚ ਤੇ ਫਿਰ ਖੇਤਾਂ ਦੀ ਫਸਲ ਹੁੰਦੀ ਆ। ਵਾਹ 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 ਵਾਹ, ਬੜਾ ਵਧੀਆ। ਚਲੋ ਜੀ ਬਾਏ, ਫਿਰ ਮਿਲਦੇ ਹਾਂ ਆਪਾਂ।